ਆਮ ਆਦਮੀ ਪਾਰਟੀ ਅੰਨਾ ਹਜ਼ਾਰੇ ਅੰਦੋਲਨ ਦੇ ਵਿੱਚੋਂ ਲੰਘੀ ਸੀ ਤੇ ਲਗਾਤਾਰ ਮੁੱਖ ਮੰਤਰੀ ਸਾਹਿਬ, ਜਦ ਭਗਵੰਤ ਮਾਨ ਹੋਰੀ ਮੁੱਖ ਮੰਤਰੀ ਨਹੀਂ ਸੀਗੇ, ਬਹੁਤ ਸਾਰੇ ਮਜ਼ਦੂਰਾਂ ਦੇ ਧਰਨੇ, ਕਿਸਾਨਾਂ ਦੇ ਧਰਨੇ ਜਾਂ ਉਂਝ ਵੀ ਜਿਹੜੇ ਧਰਨੇ ਲੱਗਦੇ ਸੀ, ਉਹਨਾਂ ਦੇ ਵਿੱਚ ਉਹ ਸ਼ਮੂਲੀਅਤ ਕਰਦੇ ਸੀ। ਪਰ ਅੱਜ ਕੱਲ੍ਹ ਉਹ ਮੁੱਖ ਮੰਤਰੀ ਬਣਿਆਂ ਨੂੰ 2.5-3 ਸਾਲ ਹੋ ਗਏ ਨੇ। ਪਿਛਲੇ ਸਮੇਂ ਦੌਰਾਨ ਇੱਕ ਉਹਨਾਂ ਦਾ ਬਿਆਨ ਆਇਆ ਜਿਸ ਦੇ ਵਿੱਚ ਉਹ ਕਹਿੰਦੇ ਕਿ ਪੰਜਾਬ ਦੇ ਵਿੱਚ ਤਾਂ ਧਰਨਿਆਂ ਦਾ ਇੱਕ ਰਿਵਾਜ ਜਿਹਾ ਬਣ ਗਿਆ, ਇੱਕ ਪਹਿਲਾਂ ਮੀਟਿੰਗ ਵਾਸਤੇ ਧਰਨਾ, ਫਿਰ ਨੋਟੀਫਿਕੇਸ਼ਨ ਵਾਸਤੇ ਧਰਨਾ, ਇਸੇ ਤਰ੍ਹਾਂ ਦਾ ਮਾਹੌਲ ਹੈ ਪੰਜਾਬ ਦੇ ਵਿੱਚ ਬਣਿਆ ਹੁੰਦਾ ਤੇ ਇਹਨਾਂ ਧਰਨਿਆਂ ਦੇ ਨਾਲ ਆਮ ਲੋਕ ਜਿਹੜੇ ਤੰਗ ਪਰੇਸ਼ਾਨ ਹੁੰਦੇ ਨੇ, ਉਸ ਬਾਰੇ ਕੀ ਕਹੋਗੇ?
ਅੰਨਾ ਹਜ਼ਾਰੇ ਜੀ ਆਪ ਵੀ ਅਲੋਪ ਹੋ ਗਏ, ਉਹਨਾਂ ਦੇ ਨਾਲ ਉਹਨਾਂ ਦੀ ਵਿਚਾਰਧਾਰਾ ਅਲੋਪ ਹੋ ਗਈ ਤੇ ਅੱਗੇ ਜਿਹੜੇ ਉਸੇ ਅੰਦੋਲਨ ਦੇ ਵਿੱਚ ਉਹ ਪਾਰਟੀ ਨਿਕਲੀ, ਉਹ ਵੀ ਆਪਣੇ ਜਿਹੜੇ ਕਰਮ ਸੀਗੇ, ਆਪਣੀ ਵਿਚਾਰਧਾਰਾ ਸੀ, ਉਹ ਤੋਂ ਪਿੱਛੇ ਹਟ ਗਈ ਹੈ। ਇਹੀ ਧਰਨਿਆਂ ਦੇ ਨਾਲ, ਇਹੀ ਸਭ ਕੁਝ ਦੇ ਨਾਲ ਇਹ ਪਾਰਟੀ ਸਰਕਾਰ ਦੇ ਵਿੱਚ ਆਈ ਸੀ। ਇਹਨੂੰ ਭਲੀ ਚੰਗੇ ਪਤਾ ਵੀ ਲੋਕੀ ਧਰਨਾ ਕਿਉਂ ਲਾਉਂਦੇ ਆ ਤੇ ਕਿੰਨਾ ਕੁ ਟਾਈਮ ਹੁੰਦਾ ਉਹਨਾਂ ਦੇ ਕੋਲ। ਪਰ ਹੁਣ ਜਦ ਇਹ ਸਰਕਾਰ ਦੇ ਵਿੱਚ ਆ ਗਏ, ਜਦ ਇਹਨਾਂ ਦੇ ਆਪਣੇ ਪਰਦੇ ਫੁੱਲਣ ਲੱਗੇ, ਤਾਂ ਇਹ ਉਹ 'ਤੇ ਆਪਣੇ ਇੱਛਾ ਬਚਾਉਣ, ਆਪਣੀ ਚਮੜੀ ਬਚਾਉਣ ਵਾਸਤੇ ਜਾਂ ਆਪਣੇ ਆਪ ਨੂੰ ਬੜੇ ਵਧੀਆ ਬੰਦੇ ਕਰਨ ਵਾਸਤੇ ਚਾਹੁੰਦੇ ਆ ਕਿ ਕੋਈ ਧਰਨਾ ਮੁਜ਼ਾਹਰਾ ਨਾ ਹੋਵੇ। ਇਸ ਕਰਕੇ ਇਹ ਸਾਡੇ ਬਰਖਲਾਫ ਜਿਹੜੇ ਬਿਆਨ ਦੇ ਰਹੇ ਆ। ਅਗਰ ਸਾਡੀਆਂ ਮੰਗਾਂ ਮੰਨ ਲਈਆਂ ਜਾਣ, ਸਾਨੂੰ ਤਾਂ ਧਰਨੇ ਦੀ ਲੋੜ ਨਹੀਂ, ਅਸੀਂ ਤਾਂ ਖੁਦ ਹੀ ਨਹੀਂ ਚਾਹੁੰਦੇ ਕੋਈ ਧਰਨਾ ਲਾਈਏ। ਪਰ ਜਿਹੜੀ ਇਹ ਗੱਲ ਕਰਦੇ ਸੀਗੇ ਕਿ ਧਰਨੇ ਤੇ ਕੋਈ ਕਿਸਾਨ ਨਹੀਂ ਆਊਗਾ, ਜਗ੍ਹਾ ਨਹੀਂ ਦੇਖੂਗੇ, ਅਸੀਂ ਜਗ੍ਹਾ ਵੀ ਮੰਗ ਲਈ ਸੀ ਵੀ ਸਾਨੂੰ ਉਸ ਜਗ੍ਹਾ ਦੇ ਦਿਓ, ਅਸੀਂ ਉੱਥੇ ਬੈਠ ਜਾਂਦੇ ਹਾਂ ਤੇ ਤੁਸੀਂ ਜਿੰਨੇ ਬੰਦੇ ਕਹੋ ਉਸ ਤੋਂ ਵੱਧ ਅਸੀਂ ਇਕੱਠ ਕਰਕੇ ਦਿਖਾ ਦਿੰਦੇ ਹਾਂ। ਔਰ ਤੁਸੀਂ ਸੁਣ ਕੇ ਹੈਰਾਨ ਰਹੋਗੇ ਕਿ ਸਾਡਾ ਜਿਹੜਾ 2 ਸਤੰਬਰ ਨੂੰ 34 ਸੈਕਟਰ ਦੇ ਵਿੱਚ ਧਰਨਾ ਲੱਗਿਆ, ਉਹਦੇ ਵਿੱਚ ਸਾਨੂੰ 5 ਦਿਨ ਸਿਰਫ ਇਹ ਲਾਰੇ ਮਿਲੀ ਗਏ ਕਿ 2 ਵਜੇ ਦੱਸਦੇ ਆ, 3 ਵਜੇ ਦੱਸਦੇ ਆ, 5 ਵਜੇ ਦੱਸਦੇ ਆ। ਅਖੀਰ ਜਦੋਂ 30 ਅਕਤੂਬਰ, 30 ਅਗਸਤ ਨੂੰ ਅਸੀਂ ਇਹ ਇੱਕ ਤਰਫਾ ਐਲਾਨ ਕਰਤਾ ਕਿ ਤੁਸੀਂ ਆਪਣਾ ਪ੍ਰਬੰਧ ਸਾਨੂੰ ਰੋਕਣ ਲਈ ਕਰ ਦਿਓ ਤੇ ਅਸੀਂ ਚੰਡੀਗੜ੍ਹ ਦੇ ਵਿੱਚ ਐਂਟਰੀ ਪਾਉਣ ਲਈ ਪ੍ਰਬੰਧ ਕਰਾਂਗੇ, ਅਸੀਂ ਤਾਂ ਹੁਣ ਆਪਣੀ ਰਾਜਧਾਨੀ ਦੇ ਵਿੱਚ ਜਾਣਾ ਹੀ ਜਾਣਾ, ਅਸੀਂ ਨਹੀਂ ਰੁਕਾਂਗੇ, ਤਾਂ ਸਾਨੂੰ ਇਹ ਇਜਾਜ਼ਤ ਮਿਲੀ ਕਿ ਉਹ ਨਾ ਕੋਈ ਥਾਂ ਨਾ ਵਾਸਤੇ। ਅਗਰ ਸਾਨੂੰ ਕੋਈ ਲੋੜ ਨਹੀਂ ਹੈ ਕਿ ਲੋਕਾਂ ਨੂੰ ਅਸੀਂ ਤੰਗ ਕਰੀਏ, ਨਾਲੇ ਆਪ ਤੰਗ ਹੋਈਏ। ਸਾਨੂੰ ਤਾਂ ਆਪਣੀਆਂ ਡਿਮਾਂਡਾਂ ਕਿ ਸਾਡੀਆਂ ਡਿਮਾਂਡਾਂ ਜਿਹੜੀਆਂ ਉਹ ਪੂਰੀਆਂ ਕਰ ਦੇਣ ਤੇ ਉਹਦੇ ਵਿੱਚ ਆ ਕੋਈ ਸਾਡੀ ਡਿਮਾਂਡ ਇਹੀ ਹੈ ਜਿਹੜੀ ਵਾਜਬ ਨਹੀਂ ਹੈ, ਉਹਦੇ ਵਾਸਤੇ ਪਬਲਿਕ ਸਾਹਮਣੇ ਆ ਕੇ ਐਕਸਪਲੇਨ ਕਰਨ, ਅਸੀਂ ਵੀ ਐਕਸਪਲੇਨ ਕਰਾਂਗੇ ਕਿ ਕਿਉਂ ਵਾਜਬ ਹੈ, ਫਿਰ ਗੱਲ ਬਣਦੀ ਹੈ। ਉੱਦਾਂ ਤੁਸੀਂ ਹੁਣ ਸਰਕਾਰ ਦੇ ਨਸ਼ੇ 'ਚ ਤੁਸੀਂ ਕਿਸਾਨਾਂ ਨੂੰ ਰੋਕੀ ਜਾਓ ਜਾਂ ਬਿਆਨ ਦੇਈ ਜਾਓ, ਉਹਦੀ ਕੋਈ ਤੁਕ ਨਹੀਂ ਬਣਦੀ।